ਪਟਿਆਲਾ ਦੇ ਇੰਦਰਾ ਕਲੋਨੀ ਵਿੱਚ ਰਾਤ ਨੂੰ ਕਈ ਲੋਕ ਪੁਰਾਣੇ ਟਾਇਰਾਂ ਨੂੰ ਅੱਗ ਲੱਗਣ ਦਾ ਕੰਮ ਉਹਨਾਂ ਵੱਲੋਂ ਕੀਤਾ ਜਾਂਦਾ ਸੀ, ਜਿਸ ਦੇ ਕਰਕੇ ਆਸ-ਪਾਸ ਦੇ ਲੋਕਾਂ ਨੇ ਸ਼ਿਕਾਇਤ ਕੀਤੀ ਸੀ ਕਿ ਉਹਨਾਂ ਨੂੰ ਸਾਹ ਲੈਣਾ ਵੀ ਔਖਾ ਹੋਇਆ ਪਿਆ ਹੈ। ਉਹਨਾਂ ਨੇ ਕਿਹਾ ਕਿ ਅਸੀਂ ਨਗਰ ਨਿਗਮ ਕਮਿਸ਼ਨਰ, ਡੀਸੀ ਪਟਿਆਲਾ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਅਤੇ ਪਟਿਆਲਾ ਐਸਐਸਪੀ ਨੂੰ ਇਸ ਸੰਬੰਧੀ ਸ਼ਿਕਾਇਤ ਕਿੰਨੀ ਵਾਰ ਕਰ ਚੁੱਕੇ ਹਾਂ, ਪਰ ਉਹਨਾਂ ਨੂੰ ਕੋਈ ਵੀ ਵਿਭਾਗੀ ਅਧਿਕਾਰੀ ਨਾ ਤਾਂ ਉਹਨਾਂ ਦੀ ਗੱਲ ਸੁਣਦਾ ਹੈ ਅਤੇ ਨਾ ਹੀ ਕੋਈ ਕਾਰਵਾਈ ਹੁੰਦੀ ਹੈ। ਪਰ ਜਿਵੇਂ ਹੀ ਸਿਹਤ ਮੰਤਰੀ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹ ਇੰਦਰਾ ਕਲੋਨੀ ਪਹੁੰਚ ਗਏ। ਇਸ ਮੌਕੇ ਤੇ ਨਗਰ ਨਿਗਮ ਕਮਿਸ਼ਨਰ ਡੀਸੀ ਪਟਿਆਲਾ ਨੂੰ ਸਖਤ ਸ਼ਬਦਾਂ ਵਿੱਚ ਦਿੱਤੇ ਨਿਰਦੇਸ਼ਾਂ ਉਹਨਾਂ ਨੇ ਕਿਹਾ ਕਿ ਮੈਨੂੰ ਇੱਕ ਹਫ਼ਤੇ ਵਿੱਚ ਆਪਣਾ ਜਵਾਬ ਦਿਓ, ਟਾਇਰਾਂ ਨੂੰ ਅੱਗ ਲਗਾਉਣ ਦਾ ਸਿਲਸਿਲਾ ਬੰਦ ਹੋਣਾ ਚਾਹੀਦਾ ਹੈ। ਉਹਨਾਂ ਨੇ ਇਸ ਮੌਕੇ ਤੇ ਨਗਰ ਨਿਗਮ ਕਮਿਸ਼ਨਰ ਨੂੰ ਵੀ ਗੱਲਬਾਤ ਵਿੱਚ ਝਾੜਿਆ। ਦੱਸ ਦਈਏ ਕਿ ਇਸ ਕਲੋਨੀ ਵਿੱਚ ਬਹੁਤ ਸਾਰੇ ਪਰਿਵਾਰ ਪੁਰਾਣੇ ਟਾਇਰਾਂ ਦਾ ਕਾਰੋਬਾਰ ਕਰਦੇ ਹਨ ਅਤੇ ਪਿਛਲੇ ਲੰਮੇ ਸਮੇਂ ਤੋਂ ਇਹ ਟਾਇਰਾਂ ਨੂੰ ਅੱਗ ਲਗਾਉਣ ਦਾ ਕੰਮ ਕਰ ਰਹੇ ਸਨ, ਜਿਸ ਕਰਕੇ ਲੋਕਾਂ ਨੂੰ ਬਹੁਤ ਪਰੇਸ਼ਾਨੀਆਂ ਆ ਰਹੀਆਂ ਸਨ।
ਉਰੇ ਅੱਗੇ ਆਓ ਜਰਾ। ਆ ਤੁਹਾਡੇ ਕੋਲ ਕਦੋਂ ਦੀਆਂ ਕੰਪਲੇਂਟਸ ਆ ਰਹੀਆਂ ਜੀ? ਕਦੋਂ ਦੀ ਹੈਗੀ ਹੈ ਜੀ? 22 ਦੀ ਹੈ ਇਹ।
22 ਤੋਂ
22 ਤੋਂ ਲੋਕ ਤੁਹਾਨੂੰ ਲਗਾਤਾਰ 21 ਚ, 21 ਤੋਂ 22 ਤੋਂ 23 ਤੋਂ 24 ਤੋਂ 25 ਤੁਹਾਡੇ ਕੋਲ ਕੰਪਲੇਂਟ ਆ।
21 ਚ ਵੀ ਹੋਈ ਹੈ।
ਲੋਕ ਪਾਗਲ ਹੈ ਜੀ ਮਤਲਬ?
ਨਹੀਂ ਸਰ, ਇਹ ਆਲਰੇਡੀ ਲਿਖੀ ਹੋਈ ਹੈ ਕਾਰਪੋਰੇਸ਼ਨ ਨੂੰ ਸਰ।
ਨਹੀਂ, ਕਾਰਪੋਰੇਸ਼ਨ ਨੂੰ ਲਿਖੀ ਹੋਈ ਹੈ ਇਹ। ਜੇ ਇੱਥੇ ਜੇ ਸ਼ਹਿਰ 'ਚ ਪੋਲੂਸ਼ਨ ਹੁੰਦਾ, ਤੁਹਾਡਾ ਕੋਈ ਰੋਲ ਨਹੀਂ ਹੈ?
ਬਿਲਕੁਲ ਹੈਗਾ ਸਰ।
ਕੀ ਰੋਲ ਹੈ ਤੁਹਾਡਾ?
ਸਰ, ਅਸੀਂ ਪਹਿਲਾਂ ਵੀ ਆ ਕੇ ਦੇਖਿਆ ਸੀ, ਐਕਚੁਅਲੀ ਪਲਾਟ ਹੈ ਅਨਵਾਂਟਡ, ਤੁਹਾਨੂੰ ਪਤਾ ਲੱਗ ਕਿਹਦੇ ਨਾਮ ਤੇ ਪਲਾਟ ਹੈ ਸਰ। ਅਸੀਂ ਐਕਸ਼ਨ ਕਿਸ ਤੇ ਲਈਏ ਸਰ, ਉਹ ਮੇਨ ਸਾਡਾ ਕੰਸਰਨ ਆਉਂਦਾ।
ਤੁਸੀਂ ਤੁਸੀਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਚਿੱਠੀ ਲਿਖਤੀ, ਤੁਹਾਡਾ ਕੰਮ ਹੋ ਗਿਆ।
ਦੱਸਿਆ ਹੋਇਆ ਜੀ।
ਨਹੀਂ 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 ਸਰ, ਨਹੀਂ, ਇੱਦਾਂ ਨਹੀਂ। ਕੱਲ ਵੀ ਅਸੀਂ ਇਹੀ ਕਿਹਾ ਸੀ, ਸਾਡੀ ਜੁਆਇੰਟ ਟੀਮ ਬਣਾ ਦਿਓ ਵਿਦ ਸਰ, ਕਿਉਂਕਿ ਇੱਥੇ ਜਿੱਥੇ ਵੀ ਬੰਦੇ ਆਉਂਦੇ ਨੇ ਸਰ, ਜਿਹੜੇ ਵੀ ਨਾਲ ਟੀਮ ਸਾਨੂੰ ਚਾਹੀਦੀ ਹੈ, ਕਿਉਂਕਿ ਇੱਥੇ ਜਦੋਂ ਵੀ ਅਸੀਂ ਪਿੱਛੋਂ ਹੀ ਚੈੱਕ ਕੀਤਾ ਤੇ ਜਿਹੜੀ ਕਾਲੋਨੀ ਹੈਗੀ ਸਰ, ਜਿਹੜੇ ਆਪਣਾ ਟਾਇਰ ਰੱਖਦੇ ਨੇ ਉਹ ਅਨਸੋਸ਼ਲ ਨੇ ਸਰ। ਉਹਨਾਂ ਦੇ ਇਹ ਡਰ ਦੇ ਮਾਰੇ ਕਿ ਕੋਈ ਕੋਈ ਹਾਰਦਾ ਇੱਦਾਂ ਦਾ ਹੋ ਜੇ। ਅਸੀਂ ਹੁਣ ਪਿਛਲੇ ਹਫਤੇ ਵੈਰੀਫਾਈ ਵੀ ਕਰਾਈ ਸੀ ਜੇ ਨੂੰ ਭੇਜ ਕੇ। ਉਹ ਇਹੀ ਹੈ ਕਿ ਆਹ ਜਿਹੜੀ ਜਿੱਥੇ ਇੱਥੇ ਪਲਾਟ ਸਾੜਦੇ ਨੇ, ਇਹ ਨਹੀਂ ਪਤਾ ਲੱਗਦਾ, ਦੱਸਦਾ ਇਹ ਦੱਸਣ ਨੂੰ ਤਿਆਰ ਨਹੀਂ ਕਿ ਇਹ ਪਲਾਟ ਕਿਹਦੇ ਨਾਮ ਤੇ ਸੀ। ਜੇਕਰ ਲੈਟਰ ਕਿਸੇ ਨੂੰ ਇਸ਼ੂ ਕਰੀਏ ਜਾਂ ਕੋਈ ਫਾਈਲ
ਕਮਿਸ਼ਨਰ ਨੂੰ ਆ ਜਾਣ ਦਿਓ ਉਹਦਾ ਜਵਾਬ।
ਐਸ ਕੇ ਬਾਂਸਲ ਨੂੰ ਅਸੀਂ 20 ਵਾਰੀ ਜਾ ਕੇ
ਨਹੀਂ, ਤੁਸੀਂ ਕਾਹਨੂੰ ਦੱਸਣਾ ਜੀ? ਤੁਸੀਂ ਅਕਵਾਇਰ ਕਰ ਲਓ ਇਹਨੂੰ, ਨੋਟਿਸ ਲਾ ਦਿਓ ਲਿਖ ਕੇ ਇੱਥੇ, ਇਹਨੂੰ ਅਕਵਾਇਰ ਕਰ ਲਓ ਵੀ ਇਹ ਪਲਾਟ ਜੇ ਇੱਕ ਹਫ਼ਤੇ 'ਚ ਬੰਦਾ ਨਾ ਆਇਆ, ਦੇਖੋ ਭੱਜਾ ਫਿਰਦਾ ਸ਼ਾਮ ਨੂੰ, ਉਹਨੂੰ ਕਹੋ ਜੀ ਇੱਕ ਹਫ਼ਤੇ ਬਾਅਦ ਸਰਕਾਰੀ ਹੋ ਜਾਏਗਾ ਇਹ, ਬਸ ਗੱਲ ਖਤਮ ਹੋ ਗਈ।
ਸਰ, ਆਲਰੇਡੀ ਸਰ, ਕੋਈ ਇਸ਼ੂ ਨਹੀਂ, ਜਦੋਂ ਜਦੋਂ ਜਦੋਂ
ਇਹ ਬਾਉਂਡਰੀਆਂ ਕਹਿ ਕੂ ਕੇ ਕਰਵਾਈਆਂ ਸੀ ਉਹਨਾਂ ਨੂੰ।
21 ਤੋਂ 4 ਸਾਲ ਹੋ ਗਏ ਲੋਕਾਂ ਨੂੰ ਧੱਕੇ ਖਾਂਦਿਆਂ ਨੂੰ।
ਚਾਰ ਨਹੀਂ,
3 ਸਾਲ ਸਾਡੀ ਮਿਨਿਸਟਰੀ ਬਣੀ ਨੂੰ ਹੋ ਗਏ, ਤਿੰਨ ਵਾਰੀ ਮੈਂ ਇੱਥੇ ਆ ਰਿਹਾ ਮਤਲਬ।
ਕਾਰਪੋਰੇਸ਼ਨ ਜਦੋਂ ਹੋਈ, ਕਦੋਂ ਕਮਿਸ਼ਨਰ ਨੇ ਸਰ ਕਿਹਾ ਸੀ, ਮੀਟਿੰਗ ਹੋਈ ਹੈ ਸਰ ਲਾਸਟ ਵੀਕ, ਉਹਦੇ ਚ ਇੱਕ ਟੀਮ ਬਣਾ ਕੇ ਭੇਜਾਂਗੇ ਸਰ, ਕਿਉਂਕਿ ਅਸੀਂ ਮਿਲ ਕੇ
ਪ੍ਰੈਕਟੀਕਲੀ ਕੁਝ ਨਹੀਂ ਹੋ ਰਿਹਾ ਜੀ। ਡੇਲੀ ਮਤਲਬ ਵਿਦਆਊਟ ਫੇਲ ਅਰਲੀ ਇਨ ਮਾਰਨਿੰਗ 3 ਵਜੇ ਤੁਸੀਂ ਕਦੇ ਆ ਕੇ ਦੇਖੋ, ਅੱਗ ਲੱਗੀ ਹੁੰਦੀ ਹੈ। It very clear, ਮਤਲਬ ਕੋਈ
ਪ੍ਰੋਬਲਮ ਹੈਗੀ ਸਰ। ਨਹੀਂ ਸਰ, ਇਹ ਇਸੀ ਪ੍ਰੋਬਲਮ ਹੈਗੀ ਹੈ, but we like to solve it also sir, but collectively we like to solve it. ਕੋਈ ਇੱਕ ਇੱਕ ਸਰ ਬੰਦੇ ਨੂੰ ਇੱਥੇ ਕੋਈ ਬੰਦੇ ਜਿਹੜੇ ਜਿਹੜੇ ਟਾਇਰ ਰੱਖਦੇ ਨੇ, ਉਹ ਹੱਥ ਨਹੀਂ ਫੜਾਉਂਦੇ ਜੀ ਕਿਸੇ ਨੂੰ, ਅਨਸੋਸ਼ਲ ਨਹੀਂ ਬੰਦੇ ਥੋੜ੍ਹੇ ਜਿਹੇ।
ਯਾਰ, ਚੋਰ ਤੁਹਾਨੂੰ ਆ ਕੇ ਕਹੂਗਾ ਵੀ ਮੇਰਾ ਹੱਥ ਫੜ ਲਓ? ਤੁਸੀਂ ਫੜਨਾ ਜਾ ਕੇ ਉਹਨੂੰ, ਜਿੱਥੋਂ ਮਰਜ਼ੀ ਲੱਭੋ, ਉਹ ਤਾਂ ਭੱਜੂਗਾ ਉਹ ਤਾਂ।
ਲੱਗਦੀ ਅੱਗ ਲੱਗੀ ਨੂੰ ਕਹਿੰਦੇ
ਤੁਸੀਂ ਕਦੇ ਕਦੇ ਨੇਪਾਲ ਦੇ ਬਾਰਡਰ ਤੋਂ ਫੜ ਕੇ ਲਿਆਓਗੇ, ਕਦੇ ਐਸਐਸਪੀ ਸਾਹਿਬ ਉਹ ਪਾਸੀ ਆ, ਇਹਨਾਂ ਨੇ ਅਮਰੀਕਾ 'ਚ ਫੜ ਲਿਆ ਜਾ ਕੇ ਜੀ ਮੰਨ ਲਓ।
ਸਾਹਮਣੇ ਕਹਿ ਰਹੇ ਆਏ ਤੁਸੀਂ।
ਠੀਕ ਹੈ।
ਪਸੀਆ ਫੜਿਆ ਜੀ ਅਮਰੀਕਾ ਜਾ ਕੇ? ਇਹ ਅਮਰੀਕਾ 'ਚ ਫੜ ਲੈਂਦੇ ਜਾ ਕੇ, ਫੜਨਾ ਹੋਵੇ ਉੱਥੇ ਕੀ ਹੈ ਜੀ?
ਉਹ ਕਹਿੰਦੇ ਫੋਰਸ ਲਓ ਜਿਹੜੀ ਲੈਣੀ ਹੈ ਜੀ, ਉੱਤੇ ਐਗਰੀ ਨੇ
ਸਰ। ਜਦੋਂ ਮਰਜ਼ੀ ਫੋਰਸ ਲੈ ਲੈਣ ਸਰ, ਮੇਨ ਤਾਂ ਪੀਪੀਸੀਬੀ ਦੀ ਟੀਮ ਆ ਕੇ ਫੋਰਸ ਲੈ ਕੇ ਦੇ ਨਾਲ ਆ ਜਾਵੇ।
ਮਤਲਬ ਜ਼ਿੰਮੇਵਾਰੀ ਕਿਸੇ ਦੀ ਨਹੀਂ ਨਾ।
ਫੋਰਸ ਦੀ ਗੱਲ ਕੀਤੀ ਵੀ ਜਦੋਂ ਅਸੀਂ ਗਏ ਸੀ ਜੀ ਕਾਰਪੋਰੇਸ਼ਨ, ਉਹਨਾਂ ਨੇ ਕਿਹਾ ਸੀਗਾ ਜੀ ਵੀ ਸਾਨੂੰ ਤੁਸੀਂ ਫੋਨ ਕਰੋ, ਕਾਰਪੋਰੇਸ਼ਨ ਆਫਿਸ ਕਿੱਥੇ ਆ ਜੀ? ਇੰਨੇ ਚਿਰ ਨੂੰ ਤੇ ਛਾੜ ਸੁੱਟ ਕੇ ਭੱਜ ਜਾਂਦੇ ਆ ਜੀ। ਅਸੀਂ ਸਾਰਾ ਕੁਝ ਕਰ ਕਰ ਅਸੀਂ ਇੱਕ ਇੱਕ ਉਹਨਾਂ ਦੀ ਜਿਹੜੀ ਇੰਸਟਰਕਸ਼ਨਸ ਫਾਲੋ ਕਰੀਆਂ ਸਰ।
ਨਹੀਂ, ਉਹ ਕਰਤਾ ਜੀ। ਹੁਣੇ ਆਪਾਂ ਨਾ ਇੱਕ ਪਰਚਾ ਦਰਜ ਕਰਾਂਗੇ ਜਿਹੜੀ ਤੁਹਾਡੇ ਕੱਲ੍ਹ ਅੱਗ ਲੱਗੀ।
ਠੀਕ ਹੈ।
ਉਹਦੇ ਜਿੰਨੇ ਤੁਹਾਡੇ ਕਬਾੜੀਏ ਨੇ, ਉਹ ਸਾਰੇ ਲਿਆਵਾਂਗੇ, ਜਿੰਨੀਆਂ ਗੱਡੀਆਂ ਗੁੱਡੀਆਂ ਖੜੀਆਂ ਸਾਰੀਆਂ ਹੁਣੇ ਚੁਕਾ ਦਾਂਗੇ।
ਬਸ ਬਸ।
ਆਪੇ ਦੌੜਦੇ ਆਣਗੇ।
ਬਿਲਕੁਲ ਸਹੀ ਹੈਗਾ ਜੀ।
ਹੁਣੇ ਕਰਾਂਗੇ।
ਅਦਰ ਕਿ ਐਸੇ ਨੰਬਰ ਦਿੱਤਾ ਸੀ ਉਦੋਂ ਆਪਾਂ ਨੂੰ ਨਾ ਜੀ ਬੈਗ ਲੱਗ ਜਾਂਦਾ ਟੈਲੀਫੋਨ ਕਰਦੇ ਹੋ ਜੀ, ਸਾਡੇ ਕੋਲ
ਉਹਨੂੰ ਪਾ ਦਿਆ ਕਰਾਂਗੇ। ਇੱਕ ਬੰਦਾ ਕੋਈ ਵੀ ਇੱਕ
ਜੀ, ਇਹਨਾਂ ਕੋਲ ਕਿੱਥੇ ਟਾਈਮ ਹੈ? ਤਾਂ ਅਸੀਂ ਦੇਖਣਾ ਕਿੱਦਾਂ ਕਰਨਾ ਜੀ।
ਜੀ, ਆਪੇ ਕਰ ਲਾਂਗੇ।
ਸਰ, ਰਿਪੋਰਟ ਕਰਨਾ, ਅਸੀਂ ਬਾਤ ਕਰਨਾ ਤੁਸੀਂ।
ਤੁਸੀਂ ਸਾਡੇ ਨੰਬਰ ਵੀ ਲੈ ਲਓ, ਸਾਨੂੰ ਫੋਨ ਕਰ।
ਇੱਕ ਤਾਂ ਇਹ ਪਲਾਟ ਹੈ ਜੀ, ਇੱਕ ਤਾਂ ਕੱਲ ਉੱਥੇ ਅੱਗ ਲੱਗੀ ਸੀ ਜਿਹੜੀ ਵਾਇਰਲ ਹੋਈ ਆ, ਉਹਨੂੰ ਦੇਖ ਕੇ ਮੈਂ ਇੱਥੇ ਆਇਆ, ਠੀਕ ਹੈ ਜੀ, ਬਹੁਤ ਚੱਲੀ ਆ ਉੱਥੋਂ। ਇੱਕ ਆ ਤੁਹਾਡੇ ਇੱਥੇ ਨੇ ਕਿੰਨੀ ਦੇਰ ਤੋਂ ਇਹ ਲਗਾਤਾਰ ਟਾਇਰ ਸਾੜਦੇ ਆ, ਇਹ ਤਾਰਾਂ ਸਾੜਦੇ ਆ, ਵੈਰੀ ਟੌਕਸਿਕ ਫਿਊਮਸ। ਇਹਦੇ 'ਚ ਤੁਹਾਡੇ ਨਿਊ ਮੇਹਰ ਸਿੰਘ ਕਲੋਨੀ, ਇੰਦਰਾ ਕਲੋਨੀ, ਨਰਿੰਦਰਾ ਐਨਕਲੇਵ, ਜੁਝਾਰ ਨਗਰ, ਇਹ ਮੇਰੀਆਂ ਪੰਜ ਛੇ ਕਾਲੋਨੀਆਂ ਜਿਹੜੀਆਂ ਬਹੁਤ ਪੀੜਤ ਆ। I get distress calls every day. ਨਹੀਂ ਨਹੀਂ, listen to me, listen to me. ਆ ਤੁਹਾਡੇ 22 ਤੋਂ ਚਿੱਠੀਆਂ ਦੇ ਰਿਹਾ, ਇਹਨਾਂ ਨੂੰ ਵੀ ਦੇ ਰਿਹਾ, ਕਮਿਸ਼ਨਰ ਮੌਸਮ ਕਾਰਪੋਰੇਸ਼ਨ 'ਚ ਵੀ ਦੇ ਰਿਹਾ, 21 ਤੋਂ ਦੇ ਰਿਹਾ, ਔਰ ਆ ਤੁਹਾਡੇ ਡਿਪਟੀ ਕਮਿਸ਼ਨਰ ਨੂੰ, ਐਸਐਸਪੀ ਨੂੰ, ਆ ਡਿਪਟੀ ਕਮਿਸ਼ਨਰ ਨੂੰ ਇਹਨਾਂ ਨੇ 25 'ਚ ਦਿੱਤੀ ਆ, ਆ 24 ਚ ਦਿੱਤੀ ਆ। ਮਤਲਬ ਦੇ ਆ ਸਾਰੇ ਸਾਈਨ ਕਰਾ ਕਰਾ ਕੇ, ਮਤਲਬ ਤੁਹਾਡੇ ਆ ਡਿਪਟੀ ਕਮਿਸ਼ਨਰ ਨੂੰ ਕਿੰਨੇ ਬੰਦਿਆਂ ਦੇ ਸਾਈਨ ਕਰਾ ਕੇ ਉਹਨਾਂ ਨੇ 23, 24, 25, 3 ਸਾਲ ਦੀ ਐਪਲੀਕੇਸ਼ਨ ਆ।
ਆਹ ਸਾਰੇ ਨੰਬਰ ਵੀ
But nobody listens to the citizens. That's why I had to come here.
ਆ ਦੇਖੋ number.
I got so many distress calls. ਦੇਖੋ ਜੀ, I am answerable to the people.
Letter ਆ ਰਹੀ ਹੈ, sir.
Listen, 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 Commissioner sir. I am answerable to the people and you are answerable to the government.
Yes.
I am part of the government. ਮੈਂ ਵਿਧਾਨ ਸਭਾ ਨੂੰ ਵੀ ਆਨਸਰੇਬਲ ਹਾਂ, ਉੱਥੇ ਖੜ ਕੇ ਵੀ ਮੈਂ ਜਵਾਬ ਦੇਣਾ ਔਰ ਮੈਂ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਵੀ ਜਵਾਬ ਦੇਣਾ, ਠੀਕ ਹੈ ਜੀ। ਮੈਂ ਹਰ 5 ਸਾਲ ਬਾਅਦ ਮੇਰਾ ਐਗਜ਼ਾਮ ਹੋਣਾ, ਤੁਹਾਡਾ ਹੋ ਗਿਆ।
टीम भेजी थी सर यहाँ।
नहीं, टीम भेजी थी आपने, पोल्यूशन कंट्रोल बोर्ड वाले कहते हैं हमने चिट्ठी लिख दी थी, इसका कोई जॉइंट एक्शन होना चाहिए। Joint action deputy commissioner madam आप करोगे जी।
परसों sir.
I want this problem solved. ਸੁਣੋ, ਸੁਣੋ ਪੂਰੀ ਗੱਲ ਪਹਿਲਾਂ, don't keep interrupting. ठीक है, ये आपकी टंकी है। I want the entire land to be delineated कि आपकी सरकारी ज़मीन कितनी है, ठीक है जी। उसकी चाहे आप उस पर तार लगाओ, बाउंड्री वॉल करो, let there be government land. जितने आपके प्लॉट हैं जहाँ पे ये सारा हुआ है, उनकी अकाउंटेबिलिटी फिक्स करो, ठीक है जी। जहाँ तो इसको सिक्योर करें वो, जहाँ आप इसको एक्वायर करने का नोटिस दे दो उसको, जो भी एक्शन करो, but people have the right to breathe. क्या करेंगे लोग? आप पानी तो बाजार से ले आओगे आप जाके, सांस हवा कहाँ से ले आओगे, ऑक्सीजन कहाँ से ले आओगे? How will people breathe? So I am, ਦੇਖੋ, ਮਤਲਬ ਇੱਕ ਵਾਰੀ ਹੋ ਗਿਆ, ਦੋ ਵਾਰੀ ਹੋ ਗਿਆ। I have come here three four times, ਮਤਲਬ every time with the officers, the officers keep on changing. How can I help? ਠੀਕ ਹੈ ਜੀ। So the situation should change on the ground. Officer change करने से क्या होगा जी, मतलब, ठीक है।
आप तो फिर चले जाओगे, you will not be here after 1 or 2 years. आप डीसी बन जाओगे कहीं, मतलब डीसी मैडम कमिश्नर बन जाएंगी, सेक्रेटरी बन जाएंगी, फिर चीफ सेक्रेटरी बन जाएंगे, लेकिन people will not have the clean air to breathe. Pollution control board ਵਾਲੇ ਇੱਥੇ ਆ, ਪੁਲਿਸ ਇੱਥੇ ਆ, ਡਿਪਟੀ ਕਮਿਸ਼ਨਰ ਇੱਥੇ ਆ, ਕਮਿਸ਼ਨਰ ਇੱਥੇ ਆ। What else can I do?
Sir, ਹੋ ਜਾਣਾ ਹੈ ਸਰ, ਫॉर ਸ਼ੋਰ। ਮੇਰੇ ਤਾਂ
ਅੱਗੇ ਅੱਗੇ ਪਾਰਕ ਵੀ ਦੇਖ ਲਓ, ਉਹਨਾਂ ਦੇ ਤਿੰਨ ਪਾਰਕ ਆ ਇਹਨਾਂ ਦੇ। ਪਾਰਕ ਸਫਾਈ ਕਰਕੇ ਉਹਦੇ ਚ ਬੂਟੇ ਲਾਉਣ ਨੂੰ ਕਿੰਨਾ ਖਰਚਾ ਹੁੰਦਾ ਉਹਦੇ ਚ। This is the municipal corporation park ਜੀ। ऐसे तीन पार्क है यहाँ पे मतलब। This is the park ਜੀ। ਬਾਉਂਡਰੀ ਵਾਲ ਹੋਈ ਹੋਈ ਹੈ ਜੀ, ਬੈਂਚ ਦਿੱਤੇ ਹੋਏ ਆ। ਆਹ ਤੁਹਾਡਾ ਬਣਿਆ ਹੋਇਆ ਇੱਥੇ ਸ਼ੈੱਡ ਬਣਨਾ ਸੀ, ਲੋਕਾਂ ਨੇ ਵਿਆਹ ਸ਼ਾਦੀ ਕਰਨੀ ਸੀ। This is the park ਜੀ। ਮਤਲਬ ਇੱਦਾਂ ਹੀ ਸਾਰਿਆਂ ਦੀ ਕੰਡੀਸ਼ਨ ਇਹ ਹੈਗੀ ਹੈ ਜੀ, ਮਤਲਬ ਕਿ ਲੋਕ ਤਰਾਹੀ ਤਰਾਹੀ ਕਰ ਰਹੇ ਆ ਜੀ। ਮਤਲਬ 3 ਸਾਲ ਹੋ ਗਏ ਸਾਡੀ ਸਰਕਾਰ ਨੂੰ। ਇਹ ਤੁਸੀਂ ਇਹ ਰਹਿਣ ਦਿਓ ਜੀ ਮੈਡਮ, ਇਹ ਮੈਨੂੰ ਵਾਪਸ ਚਾਹੀਦੀ ਹੈ। ਤੁਸੀਂ ਕਾਪੀ ਕਰਕੇ ਜਿਹੜੀ ਜਿਹਦੇ ਨਾਲ ਸੰਬੰਧਿਤ ਉਹਨਾਂ ਨੂੰ ਭੇਜੋ। They have to explain it to me and change the, ਮੈਨੂੰ ਹਾਲਾਤ ਬਦਲਣੇ ਚਾਹੀਦੇ ਇੱਥੇ ਜੀ ਮਤਲਬ, ਠੀਕ ਆ। ਇੱਥੇ ਜੇ ਮੁੜ ਕੇ ਅੱਗ ਲੱਗੀ ਹੋਈ, ਮੈਂ ਪਹੁੰਚ ਗਿਆ, then I will again call you here. Do whatever it takes, strict action ਕਰੋ। I want answerability. ਜੇ ਮਹੀਨੇ ਬਾਅਦ, 6 ਮਹੀਨੇ ਬਾਅਦ ਵੀ ਹੈ, then heads will roll. ਠੀਕ ਹੈ ਜੀ? ਇਹ ਬਾਕੀ ਓਰੀਜਨਲ ਮੈਨੂੰ ਵਾਪਸ ਕਰਨੀ ਹੈ ਤੁਸੀਂ। I will retain the original ਜੀ। ਠੀਕ ਹੈ, ਇਹ ਤੁਹਾਨੂੰ ਵਾਪਸ ਮਿਲ ਜਾਏਗੀ ਸਰ।
ਕੋਈ ਨਾ ਸਰ, ਕੋਈ ਗੱਲ ਨਹੀਂ, ਉਹ ਨਹੀਂ ਦੇ ਦਾਂਗੇ।
ਦੇ ਦਾਂਗੇ, ਇਹ ਤੁਹਾਡੇ ਕੋਲ ਆ ਜਾਏਗੀ ਓਰੀਜਨਲ, ਮੈਂ ਕਹਿ ਦਿੱਤਾ ਜੀ। This will stay with you. ਠੀਕ ਹੈ। They have represented to every single authority, nobody is listening. ਮਤਲਬ somebody has to take action ਜੀ। ਮੈਂ ਐਦਾਂ ਨਹੀਂ ਚੱਲੇਗਾ ਇਹ, ਮਤਲਬ this not be business as usual. People have to perform.
Joint ਅਸੀਂ
ਮੈਂ ਕੋਈ ਫੇਵਰ ਨਹੀਂ ਮੰਗ ਰਿਹਾ, ਮੈਂ ਕੋਈ ਪਰਸਨਲ ਫੇਵਰ ਨਹੀਂ ਮੰਗ ਰਿਹਾ। I am asking them to do what they are supposed to do. ਠੀਕ ਹੈ ਜੀ। Why do we have so many authorities?
ਨਾਲ ਹੀ ਹੈ ਜੀ।
We have municipal corporation, we have the civil administration, we have the police administration, we have the Punjab Pollution Control Board, which is with headquarter in Patiala, but people can't breathe, you see. What kind of administration is this? ਪਾਣੀ ਵੀ ਚੈੱਕ ਕਰਾਓ ਇੱਥੇ ਦਾ ਸਾਰਾ, ਹਵਾ ਵੀ ਚੈੱਕ ਕਰਾਓ ਸਾਰਾ, ਤੇ ਇਹਦਾ ਸਾਰਾ ਆਹ ਤੋਂ ਸਾਰੀ ਸਫਾਈ ਹੋਣੀ ਚਾਹੀਦੀ ਹੈ ਇੱਥੋਂ ਜੀ। ਮਤਲਬ ਲੋਕਾਂ ਨੂੰ ਐਜੂਕੇਟ ਕਰੋ, ਆਪਣੇ ਸੈਨੀਟਰੀ ਇੰਸਪੈਕਟਰ ਭੇਜੋ, ਸਫਾਈ ਵਾਲੇ ਬੰਦੇ ਭੇਜੋ। ਇੱਥੇ ਕੋਈ ਗੰਦ ਕੂੜਾ ਕਰਕਟ ਨਹੀਂ ਹੋਣਾ ਚਾਹੀਦਾ। ਜਿੱਥੇ ਕਰਨਾ ਹੈਗਾ ਉੱਥੇ ਵੀ ਉਹਦੀ ਮੈਨੇਜ ਕਰੋ ਜੀ, ਉਹਦੀ ਜੋ ਸਾਇੰਟੀਫਿਕ ਮੈਨੇਜਮੈਂਟ ਹੈ ਉਹਦੀ ਕਰਾਓ।
90% ਘਰਾਂ 'ਚ ਤਾਰਾਂ ਪਈਆਂ, ਤਾਰਾਂ ਫੂਕਦੇ।
ਉਹ ਚੁਕਾਓ ਸਾਰਾ ਹੀ, ਸਰਵੇ ਕਰਾਓ ਜੀ ਇਕੱਲੇ ਇਕੱਲੇ ਘਰ ਦਾ ਜੀ। ਉਹਨਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਦੱਸ ਦਿਓ ਉਹਨਾਂ ਨੂੰ।
ਇਦਾਂ ਹੀ ਦੋ ਪਾਰਕ ਹੋਰ ਆ ਗਏ
ਜਿਹੜੇ ਦੋ ਪਾਰਕ ਹੋਰ ਵੀ ਹੈ ਜੀ ਮਤਲਬ।
ਅਕਰੋਚਮੈਂਟ ਕਰ ਰੱਖੀ ਇਹਨਾਂ ਨੇ।
ਠੀਕ ਹੈ ਜੀ। ਮੈਂ ਵੀ ਤੁਹਾਡਾ ਸਾਰਾ ਬਾਰਡਰ ਦਾ ਟੂਰ ਕਰਕੇ ਆਇਆ ਜੀ। ਮਤਲਬ ਮੈਨੂੰ ਕੋਈ ਮਜ਼ਾ ਨਹੀਂ ਲੱਗਦਾ ਵੀ ਮੈਂ ਜੇ ਮੈਨੂੰ ਜੇ ਆਪਣੇ ਫੈਮਿਲੀ ਨਾਲ, I have no time. ਮਤਲਬ ਅੱਗੇ 3 ਦਿਨ ਦਾ ਮੇਰਾ ਪ੍ਰੋਗਰਾਮ ਆ ਰਿਹਾ ਬਹੁਤ ਵੱਡਾ, ਮਤਲਬ ਯੁੱਧ ਨਸ਼ੇ ਵਿਰੁੱਧ। I am completely tied up, ਮਤਲਬ ਨਾ, when I am getting distress call, I am getting distracted from my actual work which I am supposed to do. So because you are not doing your work, ਮਤਲਬ, so I have to come and do it. So please ਸਾਰੇ ਜਣੇ, ਮੈਨੂੰ ਹੁਣ ਇਸ ਤੋਂ ਬਾਅਦ ਮੈਂ I will visit this every week till it's rectified ਜੀ।
ਮੈਂ ਡਾਕਟਰ ਬਲਬੀਰ ਸਿੰਘ। ਇਸ ਵੇਲੇ ਅਸੀਂ ਇੰਦਰਾ ਕਲੋਨੀ 'ਚ ਖੜੇ ਹਾਂ ਜੀ, ਪਟਿਆਲੇ ਦੇ ਵਿੱਚ ਤ੍ਰਿਪੜੀ ਦੇ ਨਾਲ ਹੈ। ਆ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਬਹੁਤ ਸਾਰੇ ਟਾਇਰ ਪਏ ਆ ਔਰ ਸਾਹਮਣੇ ਜਿਹੜਾ ਪਲਾਟ ਹੈ ਉਹਦੇ ਵਿੱਚ ਸਾੜਦੇ ਆ ਜੀ ਰਾਤ ਨੂੰ ਟਾਇਰ ਵੀ, ਬਿਜਲੀ ਦੀਆਂ ਤਾਰਾਂ ਵੀ, ਬੜੇ ਟੌਕਸਿਕ ਫਿਊਮ ਹੁੰਦੇ ਆ। ਤੇ ਮੇਰੇ ਕੋਲੇ ਡਿਸਟ੍ਰੈਸ ਕਾਲਸ ਆ ਰਹੀਆਂ ਸੀ, ਕੱਲ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਸੀ ਕਿ ਇੰਦਰਾ ਕਲੋਨੀ ਦੇ ਵਿੱਚ ਬਹੁਤ ਟੌਕਸਿਕ ਫਿਊਮ ਆ ਰਹੇ ਆ। ਨਾਲ ਨਿਊ ਮੇਹਰ ਸਿੰਘ ਕਲੋਨੀ ਆ, ਨਰਿੰਦਰਾ ਇਨਕਲੇਵ ਹੈ, ਜੁਝਾਰ ਨਗਰ ਹੈ, ਇਹ ਚਾਰ ਪੰਜ ਜਿਹੜੀਆਂ ਕਾਲੋਨੀਜ਼ ਹੈਗੀਆਂ ਉਹਨਾਂ ਤੋਂ ਬਹੁਤ ਲੋਕ ਦੁਖੀ ਸੀਗੇ। ਸੋ ਅੱਜ ਮੈਂ ਇੱਥੇ ਸਰਪ੍ਰਾਈਜ਼ ਚੈੱਕ ਕੀਤਾ ਸੀਗਾ ਜੀ, ਮੈਂ ਦੇਖਿਆ ਹਾਲਾਤ ਜਿਹੜੇ ਬਹੁਤ ਬਦ ਤੋਂ ਬਦਤਰ ਹੈ ਔਰ ਸਾਰੇ ਅਫਸਰ ਸਾਹਿਬਾਨ ਜਿਹੜੇ ਡਿਪਟੀ ਕਮਿਸ਼ਨਰ, ਐਸਐਸਪੀ, ਜਿਹੜੇ ਤੁਹਾਡੇ ਆਪਣੇ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ, ਜਿੰਨੀਆਂ ਵੀ ਸੰਬੰਧਿਤ ਹੈਗੇ ਆ ਜੀ, ਪੀਪੀਸੀਬੀ ਵਾਲੇ, ਇਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਜੀ। ਅਸੀਂ ਇੱਕ ਹਫ਼ਤੇ ਦਾ ਟਾਈਮ ਦਿੱਤਾ ਮੈਂ, ਇੱਕ ਹਫ਼ਤੇ ਦੇ ਵਿੱਚ ਸਾਰਾ ਕਲੀਅਰ ਕਰੋ, ਸੈਟ it right. ਔਰ ਜਿਹੜੀ ਇਹ ਟੈਂਕੀ ਬਣ ਰਹੀ ਹੈ, ਓਵਰਹੈਡ ਟੈਂਕ ਬਣ ਰਿਹਾ, ਇਹਦੇ ਵਾਸਤੇ ਜਿੰਨੀ ਸਰਕਾਰ ਦੀ ਜ਼ਮੀਨ ਹੈ ਸਾਰੀ ਉਹਨੂੰ ਡੈਲੀਨੇਟ ਕਰੋ ਔਰ ਜਿੰਨੇ ਖਾਲੀ ਪਲਾਟ ਪਏ ਇਹਨਾਂ ਦੀ ਜ਼ਿੰਮੇਵਾਰੀ ਫਿਕਸ ਕਰੋ ਤੇ ਜਿਹੜਾ ਬੰਦਾ ਗੰਦ ਪਾਉਂਦਾ ਹੈ ਜਾਂ ਜਿਹੜਾ ਉਹਨੂੰ ਅੱਗ ਲਾਉਂਦਾ ਟਾਇਰਾਂ ਨੂੰ ਜਾਂ ਬਿਜਲੀ ਦੀਆਂ ਤਾਰਾਂ ਨੂੰ, ਉਹਦਾ ਜਿਹੜਾ ਪਲਾਟ ਹੀ ਉਹਦਾ ਐਕਵਾਇਰ ਕਰ ਲਿਆ ਗਵਰਨਮੈਂਟ ਜਿਹੜਾ ਹੈਗਾ। ਸਖਤ ਐਕਸ਼ਨ ਕਰਕੇ ਇਹਨਾਂ ਦੇ ਉੱਤੇ ਜੋ ਵੀ ਕਾਨੂੰਨ ਦੇ ਹਿਸਾਬ ਨਾਲ ਬਣਦੀ ਹੈ, ਜਿਹੜੀ ਪੋਲੂਸ਼ਨ ਦੇ ਬੜੇ ਸਖਤ ਨੋਰਮ ਹੈਗੇ ਆ, ਉਹ ਸਖਤ ਤੋਂ ਸਖਤ ਧਾਰਾ ਲਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਕਿ ਜਿਹੜੇ ਸਿਟੀਜ਼ਨਸ ਹੈ ਜਿਨ੍ਹਾਂ ਨੇ ਸਾਨੂੰ ਚੁਣਿਆ ਜਿਸ ਉਮੀਦ ਦੇ ਨਾਲ, ਉਹ ਘੱਟੋ ਘੱਟ ਉਹਨਾਂ ਨੂੰ ਸਾਹ ਲੈਣ ਤੋਂ, ਮਤਲਬ ਆਪਾਂ ਸਾਹ ਲੈਣਾ ਦੁੱਭਰ ਕੀਤਾ, ਉਹਨਾਂ ਨੂੰ ਸਾਫ਼ ਹਵਾ ਮਿਲੇ ਸਾਹ ਲੈਣ ਲਈ। ਔਰ ਇਹ ਟੈਂਕੀ ਬਣਾਉਣ ਦਾ ਮਕਸਦ ਹੈ ਕਿ ਉਹਨਾਂ ਨੂੰ ਸਾਫ਼ ਪਾਣੀ ਮਿਲੇ ਤੇ ਜੇ ਸਾਰੇ ਪਾਸੇ ਗੰਦਗੀ ਹੋਏਗੀ ਤਾਂ ਬਿਮਾਰੀਆਂ ਕੰਟਰੋਲ ਨਹੀਂ ਹੋਣਗੀਆਂ। ਸਾਰੀ ਗੰਦਗੀ ਜਿਹੜੀ ਹੈ ਸਾਫ਼ ਕਰਾਂਗੇ ਜੀ ਔਰ ਜਿਹੜੇ ਜਿਹੜੇ ਵੀ ਬੰਦੇ ਵਾਇਲੇਟਰ ਹੈ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਐਕਸ਼ਨ ਹੋਏਗਾ। ਮੈਂ ਉਹਨਾਂ ਨੂੰ ਵੀ ਵਾਰਨਿੰਗ ਦਿੰਦਾ ਜੀ ਕਿ ਤੁਸੀਂ ਸੁਧਰ ਜਾਓ ਜੀ, ਅਦਰਵਾਈਜ਼ ਇਹ ਟੋਲਰੇਟ ਨਹੀਂ ਹੋਏਗਾ ਜੀ। ਬਹੁਤ ਬਹੁਤ ਧੰਨਵਾਦ।